ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਵਿੱਚ ਜਾਣਦੇ ਹਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਰਾਧ ਦੇ ਬਾਰੇ ਕੀ ਸੰਦੇਸ਼ ਦਿੱਤਾ ਸੀ, ਕੀ ਉਪਦੇਸ਼ ਦਿੱਤਾ ਸੀ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਸਿੱਖ ਧਰਮ ਦੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੱਥ ਲਿਖਤ ਪੁਸਤਕ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਇੱਕ ਘਟਨਾ ਦਾ ਵਰਣਨ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਸ਼ਰਾਧ ਦਾ ਖੰਡਨ ਕੀਤਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਰਾਵੀ ਨਦੀ ਦੇ ਕਿਨਾਰੇ ਸਮਾਧੀ ਲਾਈ ਬੈਠੇ ਹੋਏ ਸਨ ਅਤੇ ਉੱਥੇ ਸੇਠ ਦੁਨੀ ਚੰਦ ਆਇਆ ਤੇ ਆ ਕੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਅੱਜ ਮੇਰੇ ਪਿਤਾ ਜੀ ਦਾ ਸ਼ਰਾਧ ਹੈ ਤੇ ਤੁਸੀਂ ਮੇਰੇ ਘਰ ਆ ਕੇ ਅੰਨ ਪਾਣੀ ਪ੍ਰਸ਼ਾਦਾ ਛਕੋ। ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਠੀਕ ਹੈ, ਅਸੀਂ ਤੁਹਾਡੇ ਘਰ ਪ੍ਰਸ਼ਾਦਾ ਛਕਣ ਲਈ ਜ਼ਰੂਰ ਆਵਾਂਗੇ। ਮਰਦਾਨਾ ਇਹ ਸਭ ਦੇਖ ਕੇ ਹੈਰਾਨ ਹੋਇਆ ਕਿ ਗੁਰੂ ਸਾਹਿਬ ਜੀ ਤਾਂ ਕਿਸੇ ਦੇ ਘਰ ਦਾ ਅੰਨ ਪਾਣੀ ਛਕਣ ਲਈ ਛੇਤੀ ਕਿਤੇ ਰਾਜ਼ੀ ਨਹੀਂ ਹੁੰਦੇ, ਅੱਜ ਇੰਨੀ ਛੇਤੀ ਕਿਵੇਂ ਮੰਨ ਗਏ? ਸੇਠ ਦੁਨੀ ਚੰਦ ਕਹਿਣ ਲੱਗਾ, ਤੁਸੀਂ ਮੇਰੇ ਘਰ ਦਾ ਪਤਾ ਜਿੱਥੋਂ ਮਰਜ਼ੀ ਪੁੱਛ ਲਿਓ, ਮੈਨੂੰ ਸਾਰੇ ਜਾਣਦੇ ਹਨ, ਮੇਰੇ ਤੋਂ ਜ਼ਿਆਦਾ ਅਮੀਰ ਇਸ ਸ਼ਹਿਰ ਵਿੱਚ ਕੋਈ ਨਹੀਂ ਹੈ। ਪਿਆਰੀ ਸਾਧ ਸੰਗਤ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਜਾਣੀ ਜਾਣ ਸਨ। ਉਹ ਪਹਿਲਾਂ ਹੀ ਇਹ ਸਭ ਜਾਣਦੇ ਸਨ ਕਿ ਸੇਠ ਦੁਨੀ ਚੰਦ ਨੂੰ ਆਪਣੇ ਆਪ ਤੇ ਬੜਾ ਮਾਣ ਹੈ, ਬੜਾ ਹੰਕਾਰ ਹੈ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਉਸ ਦੇ ਜੀਵਨ ਦਾ ਉਧਾਰ ਕਰਨਾ ਸੀ। ਅਤੇ ਗੁਰੂ ਸਾਹਿਬ ਜੀ ਮਰਦਾਨੇ ਨੂੰ ਕਹਿਣ ਲੱਗੇ, ਚੱਲ ਭਾਈ ਮਰਦਾਨਿਆ, ਆਪਾਂ ਭਾਈ ਦੁਨੀ ਚੰਦ ਦੇ ਘਰ ਚੱਲਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਸੇਠ ਦੁਨੀ ਚੰਦ ਦੇ ਘਰ ਪਹੁੰਚ ਗਏ ਅਤੇ ਜਾ ਕੇ ਕੀ ਦੇਖਦੇ ਹਨ ਕਿ ਉਹਨਾਂ ਦੇ ਘਰ ਲਾਈਨਾਂ ਲੱਗੀਆਂ ਹੋਈਆਂ ਹਨ। ਸੌ ਬ੍ਰਾਹਮਣ ਇੱਕ ਪਾਸੇ ਬੈਠ ਕੇ ਪ੍ਰਸ਼ਾਦਾ ਛਕ ਰਿਹਾ ਹੈ ਅਤੇ ਦੂਜੇ ਪਾਸੇ ਸ਼ਹਿਰ ਨਿਵਾਸੀ ਲਾਈਨਾਂ ਬਣਾ ਕੇ ਪ੍ਰਸ਼ਾਦਾ ਛਕ ਰਹੇ ਹਨ ਅਤੇ ਗੁਰੂ ਨਾਨਕ ਦੇਵ ਜੀ ਵੀ ਉਹਨਾਂ ਦੇ ਨਾਲ ਪੰਗਤਾਂ ਦੇ ਵਿੱਚ ਬੈਠ ਗਏ। ਜਿਵੇਂ ਹੀ ਦੁਨੀ ਚੰਦ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਆ ਗਏ ਹਨ, ਤਾਂ ਉਹ ਗੁਰੂ ਸਾਹਿਬ ਜੀ ਕੋਲ ਆ ਕੇ ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਤੁਸੀਂ ਵੀ ਪ੍ਰਸ਼ਾਦਾ ਛਕ ਲਵੋ। ਤਾਂ ਅੱਗੋਂ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਹਨ, ਭਾਈ ਦੁਨੀ ਚੰਦ, ਪਹਿਲਾਂ ਤੁਸੀਂ ਸੰਗਤਾਂ ਨੂੰ ਪ੍ਰਸ਼ਾਦਾ ਛਕਾਓ, ਅਸੀਂ ਤਾਂ ਬਾਅਦ ਵਿੱਚ ਛਕ ਲਵਾਂਗੇ। ਇਹ ਸੁਣ ਕੇ ਭਾਈ ਦੁਨੀ ਚੰਦ ਕਹਿਣ ਲੱਗਾ, ਤੁਸੀਂ ਤਾਂ ਬਹੁਤ ਸਬਰ ਤੇ ਸੰਤੋਖ ਵਾਲੇ ਹੋ, ਨਹੀਂ ਤਾਂ ਇੱਥੋਂ ਦੇ ਲੋਕ ਜਿਵੇਂ ਹੀ ਪ੍ਰਸ਼ਾਦਾ ਪਾਣੀ ਵਰਤਾਉਣ ਲੱਗਦੇ ਹਨ ਤਾਂ ਇੱਥੋਂ ਦੇ ਲੋਕ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਡਿੱਗਦੇ ਹਨ। ਤਾਂ ਗੁਰੂ ਨਾਨਕ ਦੇਵ ਜੀ ਭਾਈ ਦੁਨੀ ਚੰਦ ਨੂੰ ਪੁੱਛਣ ਲੱਗੇ ਕਿ ਦੁਨੀ ਚੰਦ, ਇਹ ਲੰਗਰ ਤੁਸੀਂ ਅੱਜ ਕਿਸ ਖੁਸ਼ੀ 'ਚ ਲਾਇਆ ਹੈ? ਤਾਂ ਸੇਠ ਦੁਨੀ ਚੰਦ ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਇਹ ਲੰਗਰ ਅੱਜ ਸਾਡੇ ਪਿਤਾ ਜੀ ਦੇ ਸ਼ਰਾਧ ਉੱਤੇ ਲਾਇਆ ਹੈ, ਅੱਜ ਸਾਡੇ ਪਿਤਾ ਜੀ ਦਾ ਸ਼ਰਾਧ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਦੁਨੀ ਚੰਦ, ਤੇਰੇ ਪਿਤਾ ਜੀ ਦਾ ਕਲਿਆਣ ਹੋ ਗਿਆ ਹੈ, ਮੁਕਤੀ ਹੋ ਗਈ ਹੈ? ਤਾਂ ਸੇਠ ਦੁਨੀ ਚੰਦ ਕਹਿਣ ਲੱਗਾ, ਹਾਂਜੀ ਗੁਰੂ ਜੀ, ਅੱਜ ਬਹੁਤ ਸਾਰੀ ਸੰਗਤ ਲੰਗਰ ਛਕਣ ਲਈ ਆਈ, ਸੌ ਬ੍ਰਾਹਮਣ ਆਏ ਅਤੇ ਹਜੇ ਵੀ ਲੰਗਰ ਹਜੇ ਵੀ ਸੰਗਤ ਲੰਗਰ ਛਕਣ ਲਈ ਆ ਰਹੀ ਹੈ ਤੇ ਸਾਰਿਆਂ ਨੇ ਲੰਗਰ ਛਕ ਕੇ ਇਹੀ ਕਿਹਾ ਹੈ ਕਿ ਤੇਰੇ ਪਿਤਾ ਜੀ ਦਾ ਕਲਿਆਣ ਹੋ ਗਿਆ ਹੈ, ਤੇਰੇ ਪਿਤਾ ਜੀ ਨੂੰ ਮੁਕਤੀ ਮਿਲ ਗਈ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਦੁਨੀ ਚੰਦ, ਹਜੇ ਤੱਕ ਤੇਰੇ ਪਿਤਾ ਦਾ ਕਲਿਆਣ ਨਹੀਂ ਹੋਇਆ ਹੈ, ਉਹਨਾਂ ਨੂੰ ਮੁਕਤੀ ਨਹੀਂ ਮਿਲੀ ਹੈ। ਉਹ ਤਾਂ ਸ਼ੇਰ ਦੀ ਜੂਨੀ ਦੇ ਵਿੱਚ ਤਿੰਨ ਦਿਨਾਂ ਤੋਂ ਇੱਕ ਝਾੜੀ ਦੇ ਵਿੱਚ ਭੁੱਖਾ ਬੈਠਾ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਹੈਰਾਨ ਹੋ ਗਿਆ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਆਹ ਜਿਹੜੀ ਥਾਲੀ ਤੂੰ ਮੇਰੇ ਲਈ ਲਾਈ ਹੈ, ਇਹ ਚੁੱਕ ਕੇ ਲੈ ਜਾ ਅਤੇ ਜੰਗਲ ਦੇ ਵਿੱਚ ਉਸ ਝਾੜੀ ਦੇ ਕੋਲ ਤੇਰੇ ਪਿਤਾ ਜੀ ਸ਼ੇਰ ਦੀ ਜੂਨੀ ਵਿੱਚ ਬੈਠੇ ਹਨ। ਇਹ ਪ੍ਰਸ਼ਾਦਾ ਤੂੰ ਉਹਨਾਂ ਨੂੰ ਛਕਾ ਆ ਅਤੇ ਉਹਨਾਂ ਨੂੰ ਮੁਕਤੀ ਮਿਲ ਜਾਵੇਗੀ। ਸਾਡੀ ਕਿਰਪਾ, ਅਪਾਰ ਕਿਰਪਾ ਉਹਨਾਂ ਤੇ ਹੋ ਗਈ ਹੈ। ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਨੂੰ ਗੁਰੂ ਸਾਹਿਬ ਤੇ ਜਰਾ ਵੀ ਵਿਸ਼ਵਾਸ ਨਾ ਹੋਇਆ ਅਤੇ ਸੋਚਣ ਲੱਗਾ ਕਿ ਇੰਨੇ ਸਾਲਾਂ ਤੋਂ ਸ਼ਰਾਧ ਕਰਦੇ ਆ ਰਹੇ ਹਾਂ, ਅਜੇ ਤੱਕ ਅੱਜ ਤੋਂ ਪਹਿਲਾਂ ਤਾਂ ਕਿਸੇ ਨੇ ਸਾਨੂੰ ਕੁਝ ਨਹੀਂ ਕਿਹਾ ਤੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਵੀਂ ਗੱਲ ਹੀ ਸੁਣਾ ਦਿੱਤੀ ਹੈ। ਗੁਰੂ ਸਾਹਿਬ ਜੀ ਦੀ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਘਬਰਾ ਗਿਆ ਅਤੇ ਕੰਬਣ ਲੱਗ ਪਿਆ ਅਤੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਉਹ ਤਾਂ ਇੱਕ ਸ਼ੇਰ ਹੈ, ਕਿਤੇ ਮੇਰੇ ਉੱਤੇ ਹਮਲਾ ਹੀ ਨਾ ਕਰ ਦੇਵੇ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਨਹੀਂ ਭਾਈ, ਉਹ ਤੇਰੇ ਉੱਤੇ ਹਮਲਾ ਨਹੀਂ ਕਰੇਗਾ, ਬਲਕਿ ਉਹ ਤਾਂ ਤੈਨੂੰ ਦੇਖ ਕੇ, ਤੇਰੇ ਦਰਸ਼ਨ ਪਾ ਕੇ ਸ਼ਾਂਤ ਹੋ ਜਾਵੇਗਾ ਅਤੇ ਨਿਹਾਲ ਹੋ ਜਾਵੇਗਾ। ਉਹ ਤੇਰਾ ਪਿਤਾ ਹੈ, ਉਸ ਨੂੰ ਇਸ ਗੱਲ ਦੀ ਸੋਝੀ ਹੋ ਜਾਵੇਗੀ। ਜਾ ਦੁਨੀ ਚੰਦ, ਛੇਤੀ ਹੀ ਜਾ, ਜਦੋਂ ਤੱਕ ਤੂੰ ਵਾਪਸ ਨਹੀਂ ਆ ਜਾਂਦਾ ਉਦੋਂ ਤੱਕ ਅਸੀਂ ਇੱਥੇ ਹੀ ਬੈਠੇ ਹਾਂ। ਤਾਂ ਗੁਰੂ ਸਾਹਿਬ ਜੀ ਦੀ ਗੱਲ ਮੰਨ ਕੇ ਸੇਠ ਦੁਨੀ ਚੰਦ ਉਸ ਸ਼ੇਰ ਦੇ ਲਈ ਪ੍ਰਸ਼ਾਦਾ ਲੈ ਕੇ ਚੱਲ ਪਿਆ ਅਤੇ ਮਨ ਹੀ ਮਨ ਅੰਦਰ ਘਬਰਾ ਰਿਹਾ ਸੀ, ਡਰ ਰਿਹਾ ਸੀ। ਕਦੇ ਦੋ ਕਦਮ ਅੱਗੇ ਚੱਲਦਾ ਹੈ, ਕਦੇ ਦੋ ਕਦਮ ਪਿੱਛੇ ਹੋ ਜਾਂਦਾ ਹੈ, ਪਰ ਉਹ ਇੱਦਾਂ ਕਰਦਾ ਕਰਦਾ ਉੱਥੇ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਉੱਥੇ ਪਹੁੰਚਦਾ ਹੈ, ਉਹ ਸ਼ੇਰ ਉਸੇ ਤਰ੍ਹਾਂ ਉੱਥੇ ਝਾੜੀਆਂ ਦੇ ਵਿੱਚ ਬੈਠਾ ਹੋਇਆ ਸੀ ਅਤੇ ਉਸ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਭੇਜਿਆ ਹੋਇਆ ਪ੍ਰਸ਼ਾਦਾ ਉਸ ਸ਼ੇਰ ਦੇ ਅੱਗੇ ਰੱਖ ਦਿੱਤਾ। ਜਿਵੇਂ ਹੀ ਉਸ ਸ਼ੇਰ ਨੇ ਉਹ ਪ੍ਰਸ਼ਾਦਾ ਛਕਿਆ ਤਾਂ ਉਹ ਸ਼ੇਰ ਸ਼ੇਰ ਦੀ ਜੂਨੀ ਵਿੱਚੋਂ ਨਿਕਲ ਕੇ ਇੱਕ ਜੀਵ ਆਤਮਾ ਵਿੱਚ ਪੈ ਗਿਆ ਤੇ ਉਸ ਸ਼ੇਰ ਦੀ ਚੁਰਾਸੀ ਜੂਨੀ ਕੱਟੀ ਗਈ ਅਤੇ ਆਪਣੇ ਪੁੱਤਰ ਦੁਨੀ ਚੰਦ ਨੂੰ ਕਹਿਣ ਲੱਗਾ, ਜਾ ਪੁੱਤਰ, ਜਲਦੀ ਦੌੜ ਕੇ ਘਰ ਜਾ, ਤੇਰੇ ਘਰ ਪਰਮਾਤਮਾ ਆਪ ਚੱਲ ਕੇ ਆਇਆ ਹੈ, ਜਿਨ੍ਹਾਂ ਦੇ ਕਰਕੇ ਮੈਨੂੰ ਅੱਜ ਮੁਕਤੀ ਮਿਲੀ ਹੈ। ਤੂੰ ਜਲਦੀ ਹੀ ਜਾ, ਜਾ ਕੇ ਗੁਰੂ ਸਾਹਿਬ ਜੀ ਦੇ ਪੈਰ ਫੜ, ਚਰਨੀਂ ਪੈ ਜਾ ਅਤੇ ਉਹਨਾਂ ਨੂੰ ਆਪਣੇ ਘਰ ਰੋਕ ਲੈ। ਅਤੇ ਉਸਦਾ ਪਿਤਾ ਕਹਿਣ ਲੱਗਾ, ਦੁਨੀ ਚੰਦ, ਤੂੰ ਜਾਣਦਾ ਹੈ ਮੈਂ ਇਸ ਸ਼ੇਰ ਦੀ ਜੂਨੀ ਵਿੱਚ ਕਿਉਂ ਪਿਆ ਸਾਂ? ਕਿਉਂਕਿ ਜਦੋਂ ਮੇਰਾ ਅੰਤ ਸਮਾਂ ਆਇਆ ਤਾਂ ਗੁਆਂਢ ਵਿੱਚ ਮਾਸ ਬਣ ਰਿਹਾ ਸੀ, ਮੀਟ ਬਣ ਰਿਹਾ ਸੀ ਅਤੇ ਮੇਰੀ ਇੱਛਾ, ਮੇਰਾ ਮਨ ਉਸ ਮੀਟ ਖਾਣ ਨੂੰ ਕਰ ਰਿਹਾ ਸੀ। ਮੈਂ ਮਨ ਹੀ ਮਨ ਵਿੱਚ ਸੋਚ ਰਿਹਾ ਸਾਂ ਕਿਤੇ ਥੋੜ੍ਹਾ ਜਿਹਾ ਕਿ ਕਿਤੇ ਥੋੜ੍ਹਾ ਜਿਹਾ ਮੈਨੂੰ ਵੀ ਮਿਲ ਜਾਵੇ ਅਤੇ ਇਹੀ ਇੱਛਾ ਮੇਰੇ ਮਨ ਵਿੱਚ ਰਹਿ ਗਈ ਅਤੇ ਪਰਮਾਤਮਾ ਨੇ ਮੈਨੂੰ ਇੱਕ ਸ਼ੇਰ ਦੀ ਜੂਨੀ ਦੇ ਦਿੱਤੀ ਕਿ ਲੈ ਭਾਈ, ਤੂੰ ਜਿੰਨਾ ਮਰਜ਼ੀ ਮਾਸ ਖਾ, ਮੀਟ ਖਾ। ਸੋ ਪਿਆਰੀ ਸਾਧ ਸੰਗਤ ਜੀ, ਅੰਤ ਸਮੇਂ ਵਿੱਚ ਜਿਹੜਾ ਵੀ ਆਪਣੇ ਮਨ ਵਿੱਚ ਖਿਆਲ ਆਉਂਦਾ ਹੈ, ਖਿਆਲ ਰਹਿ ਜਾਂਦਾ ਹੈ, ਇੱਛਾ ਰਹਿ ਜਾਂਦੀ ਹੈ, ਪਰਮਾਤਮਾ ਆਪਾਂ ਨੂੰ ਉਸ ਇੱਛਾ ਦੇ ਅਨੁਸਾਰ ਹੀ ਜੂਨੀ ਵਿੱਚ ਪਾ ਦਿੰਦਾ ਹੈ। ਸੇਠ ਦੁਨੀ ਚੰਦ ਇਹ ਸਭ ਗੱਲਾਂ ਸੁਣ ਕੇ ਹੈਰਾਨ ਹੋ ਗਿਆ ਤੇ ਜਦੋਂ ਘਰ ਵਾਪਸ ਆਇਆ ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਢਹਿ ਪਿਆ। ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਅੱਜ ਮੇਰੇ ਪਿਤਾ ਦਾ ਕਲਿਆਣ ਹੋ ਗਿਆ ਹੈ, ਅੱਜ ਮੇਰੇ ਪਿਤਾ ਜੀ ਨੂੰ ਮੁਕਤੀ ਮਿਲ ਗਈ ਹੈ। ਅਤੇ ਗੁਰੂ ਨਾਨਕ ਦੇਵ ਜੀ ਨੇ ਸੇਠ ਦੁਨੀ ਚੰਦ ਨੂੰ ਇੱਕ ਉਪਦੇਸ਼ ਦਿੱਤਾ, ਇੱਕ ਸੰਦੇਸ਼ ਦਿੱਤਾ ਤੇ ਇੱਕ ਸੂਈ ਉਹਨਾਂ ਦੇ ਹੱਥ ਉੱਤੇ ਰੱਖ ਦਿੱਤੀ ਤੇ ਕਹਿਣ ਲੱਗੇ ਕਿ ਇਸ ਸੂਈ ਨੂੰ ਤੂੰ ਸੰਭਾਲ ਕੇ ਰੱਖੀਂ, ਅਸੀਂ ਇਹ ਸੂਈ ਤੇਰੇ ਤੋਂ ਅਗਲੇ ਜਨਮ ਵਿੱਚ ਲਵਾਂਗੇ, ਪਰਲੋਕ ਵਿੱਚ ਲਵਾਂਗੇ। ਤਾਂ ਸੇਠ ਦੁਨੀ ਚੰਦ ਨੇ ਉਹ ਸੂਈ ਆਪਣੀ ਘਰ ਵਾਲੀ ਨੂੰ ਜਾ ਕੇ ਦੇ ਦਿੱਤੀ, ਕਿਹਾ ਕਿ ਇਸ ਸੂਈ ਨੂੰ ਸੰਭਾਲ ਕੇ ਰੱਖਣਾ ਹੈ, ਕਿਉਂਕਿ ਮੈਨੂੰ ਇਹ ਸੂਈ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਅਤੇ ਇਹ ਸੂਈ ਮੇਰੇ ਤੋਂ ਗੁਰੂ ਸਾਹਿਬ ਜੀ ਪਰਲੋਕ ਵਿੱਚ ਲੈਣਗੇ। ਪਰਲੋਕ ਦੁਨੀ ਚੰਦ ਦੀ ਗੱਲ ਸੁਣ ਕੇ ਉਸਦੀ ਘਰ ਵਾਲੀ ਕਹਿਣ ਲੱਗੀ, ਇਹ ਇੱਦਾਂ ਕਿੱਦਾਂ ਹੋ ਸਕਦਾ ਹੈ? ਸਾਡਾ ਸਰੀਰ ਹੈ ਜਿਹੜਾ, ਉਹ ਵੀ ਇੱਥੇ ਹੀ ਰਹਿ ਜਾਂਦਾ ਹੈ, ਉਹ ਵੀ ਕਦੀ ਉਹ ਵੀ ਨਾਲ ਨਹੀਂ ਜਾਂਦਾ, ਤਾਂ ਫਿਰ ਇਹ ਸੂਈ ਭਲਾ ਕਿਵੇਂ ਜਾ ਸਕਦੀ ਹੈ? ਉਸਦੇ ਘਰ ਵਾਲੀ ਦੀ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਨੂੰ ਅਚੰਭਾ ਹੋ ਗਿਆ ਅਤੇ ਉਸ ਨੇ ਇਹ ਗੱਲ ਜਾ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹੀ ਕਿ ਮੈਂ ਇਹ ਸੂਈ ਤੁਹਾਨੂੰ ਪਰਲੋਕ ਵਿੱਚ ਕਿਵੇਂ ਦੇ ਸਕਦਾ ਹਾਂ, ਜਦੋਂ ਕਿ ਮੇਰੇ ਨਾਲ ਤਾਂ ਮੇਰਾ ਸਰੀਰ ਵੀ ਨਹੀਂ ਜਾਣਾ ਤੇ ਸੂਈ ਫਿਰ ਕਿਵੇਂ ਜਾ ਜਾਵੇਗੀ? ਤਾਂ ਫਿਰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਤੇਰੇ ਮਰਨ ਤੋਂ ਬਾਅਦ ਸੂਈ ਤੇਰੇ ਨਾਲ ਨਹੀਂ ਜਾ ਸਕਦੀ, ਤਾਂ ਫਿਰ ਜਿਹੜਾ ਤੂੰ ਇਹ ਧਨ ਦੌਲਤ ਇਕੱਠਾ ਕੀਤਾ ਹੈ, ਇਹ ਤੇਰੇ ਨਾਲ ਕਿਵੇਂ ਜਾਵੇਗਾ? ਇਸ ਧਨ ਦੌਲਤ ਨੂੰ ਇਕੱਠਾ ਕਰਦਿਆਂ ਕਰਦਿਆਂ ਤੇਰੀ ਸਾਰੀ ਉਮਰ ਬੀਤ ਜਾਵੇਗੀ, ਇਸ ਨੇ ਤੇਰਾ ਕੀ ਸਾਥ ਦੇਣਾ ਹੈ? ਕਿਉਂਕਿ ਜਿਹੜੇ ਤੂੰ ਮਾੜੇ ਕਰਮ ਕੀਤੇ ਹਨ, ਉਹਨਾਂ ਦਾ ਫਲ ਤਾਂ ਤੈਨੂੰ ਭੋਗਣਾ ਹੀ ਪੈਣਾ ਹੈ। ਤਾਂ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ, ਤਾਂ ਗੁਰੂ ਸਾਹਿਬ ਜੀ, ਤੁਸੀਂ ਆਪ ਹੀ ਮੈਨੂੰ ਦੱਸੋ ਮੈਂ ਕੀ ਕਰਾਂ, ਰਸਤੇ ਤੇ ਚੱਲਾਂ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਦੇਸ਼ ਦਿੱਤਾ, ਜੇ ਸੂਈ ਤੇਰੇ ਨਾਲ ਨਹੀਂ ਜਾ ਸਕਦੀ ਤਾਂ ਫਿਰ ਤੇਰਾ ਇੰਨਾ ਧਨ ਦੌਲਤ ਇਕੱਠਾ ਕੀਤਾ ਹੋਇਆ ਤੇਰੇ ਨਾਲ ਕਿਵੇਂ ਜਾਵੇਗਾ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ, ਤੈਨੂੰ ਇਹ ਸਭ ਚੀਜ਼ਾਂ ਦਾ ਮੋਹ ਛੱਡ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਤੈਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ ਜਿਹੜੇ ਕਿ ਤੇਰੇ ਨਾਲ ਜਾਣਗੇ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਨੇ ਸਾਰਾ ਧਨ ਦੌਲਤ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਗੁਰੂ ਜੀ ਦੇ ਲੜ ਲੱਗ ਗਿਆ, ਗੁਰਬਾਣੀ ਦੇ ਲੜ ਲੱਗ ਗਿਆ। ਇਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੇਠ ਦੁਨੀ ਚੰਦ ਦਾ ਹੰਕਾਰ ਤੋੜਿਆ ਅਤੇ ਸ਼ਰਾਧ ਦੇ ਪ੍ਰਤੀ ਸੰਦੇਸ਼ ਦਿੱਤਾ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।